ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂੰਗਰਿਆਂ ਦੀ ਚਟਨੀ। ਬਹੁਤ ਹੀ ਸਵਾਦ ਬਣਦੀ ਏ। ਕਦੇ ਕਦੇ ਕੁਝ ਵੀ ਖਾਣ ਨੂੰ ਦਿਲ ਨਾ ਕਰੇ ਤਾਂ ਇਸ ਤਰ੍ਹਾਂ ਦੇ ਨਾਲ ਆਪਾਂ ਇਹ ਵਾਲੀ ਚਟਨੀ ਬਣਾ ਕੇ ਵੀ ਰੋਟੀ ਖਾ ਸਕਦੇ ਹਾਂ। ਬਾਕੀ ਆਪਣੇ ਲਈ ਇਹ ਬਹੁਤ ਬੈਨੀਫੀਸ਼ੀਅਲ ਵੀ ਹੁੰਦੀ ਹੈ। ਸੋ ਆਪਾਂ ਤੁਹਾਡੇ ਨਾਲ ਅੱਜ ਇਹ ਵਾਲੀ ਚਟਨੀ ਬਣਾ ਕੇ ਸ਼ੇਅਰ ਕਰਾਂਗੇ। ਬਣੇ ਰਹਿਣਾ ਵੀਡੀਓ ਦੇ ਨਾਲ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਹਾਂਜੀ ਦੋਸਤੋ, ਇੱਥੇ ਆਪਾਂ ਸੂੰਗਰਿਆਂ ਦੇ ਜਿਹੜਾ ਫਰੰਟ ਵਾਲਾ ਹਿੱਸਾ ਵੀ ਆਪਾਂ ਕੱਟ ਲਵਾਂਗੇ ਤੇ ਬੈਕ ਵਾਲਾ ਹਿੱਸਾ ਵੀ ਆਪਾਂ ਕੱਟ ਲਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰ ਲੈਣਾ ਵਾ। ਤੇ ਅੱਜ ਵਾਲੀ ਜਿਹੜੀ ਚਟਨੀ ਆਪਾਂ ਬਣਾਉਣ ਜਾ ਰਹੇ ਹਾਂ, ਬਿਲਕੁਲ ਦੇਸੀ ਤਰੀਕੇ ਦੇ ਨਾਲ ਬਣਾਵਾਂਗੇ। ਕੁੰਡੇ ਘੋਟਣੇ ਦੇ ਨਾਲ ਆਪਾਂ ਚਟਨੀ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ, ਤਿੰਨ ਤੋਂ ਚਾਰ ਹਰੀਆਂ ਮਿਰਚਾਂ ਆਪਾਂ ਚਟਨੀ ਬਣਾਉਣ ਦੇ ਲਈ ਯੂਜ਼ ਕਰ ਰਹੇ ਹਾਂ। ਇੱਥੇ ਥੋੜ੍ਹਾ ਜਿਹਾ ਸਾਬਤ ਧਨੀਆ ਤੇ ਥੋੜ੍ਹੀਆਂ ਜਿਹੀਆਂ ਸਾਬਤ ਕਾਲੀਆਂ ਮਿਰਚਾਂ, ਛੇ ਸੱਤ ਕਾਲੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਸਾਬਤ ਧਨੀਆ ਆਪਾਂ ਹਰੀਆਂ ਮਿਰਚਾਂ ਦੇ ਨਾਲ ਹੀ ਪੀਸ ਲਵਾਂਗੇ। ਤੇ ਨਮਕ ਤੁਸੀਂ ਟੇਸਟ ਦੇ ਅਕੋਰਡਿੰਗ ਪਾਉਣਾ ਤੇ ਤੁਸੀਂ ਅਨਾਰਦਾਨਾ ਵੀ ਪਾ ਸਕਦੇ ਹੋ, ਇਮਲੀ ਵੀ ਇਸ ਚਟਨੀ 'ਚ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਹੈ। ਹੁਣ ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਰਗੜ ਲਵਾਂਗੇ। ਇਹਨਾਂ ਦੇ ਜਿਹੜੇ ਬੀਜ ਆ, ਚੰਗੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਪਾਂ ਪੀਸ ਲੈਣਾ ਵਾ, ਬਿਲਕੁਲ ਖਤਮ ਕਰ ਦੇਣਾ, ਬੀਜ ਨਹੀਂ ਰਹਿਣ ਦੇਣਾ ਗਾ। ਚਟਨੀ ਤਾਂ ਅਗਰ ਤੁਸੀਂ ਜਲਦੀ ਬਣਾਉਣੀ ਚਾਹੁੰਦੇ ਹੋ ਤਾਂ ਮਿਕਸੀ ਦੇ ਜਾਰ ਵਿੱਚ ਵੀ ਬਣ ਜਾਂਦੀ ਹੈ, ਪਰ ਜਿਹੜੀ ਆਹ ਵਾਲੀ ਚਟਨੀ ਖਾ ਕੇ ਨਜ਼ਾਰਾ ਆਉਂਦਾ ਵਾ, ਉਹ ਮਿਕਸੀਆਂ ਵਿੱਚ ਚਟਨੀ ਦਾ ਨਹੀਂ ਆਉਂਦਾ, ਉਹਦਾ ਟਾਈਮ ਪਾਸ ਹੀ ਆ। ਇਸ ਤਰ੍ਹਾਂ ਦੇ ਨਾਲ ਚਟਨੀ ਬਹੁਤ ਟੇਸਟੀ ਬਣਦੀ ਆ। ਕਈ ਵਾਰ ਆਪਣਾ ਦਾਲਾਂ ਸਬਜ਼ੀਆਂ ਖਾ ਕੇ ਮਨ ਜਿਹਾ ਅੱਕ ਜਾਂਦਾ ਹੁੰਦਾ ਵਾ, ਐਂ ਹੁੰਦਾ ਵੀ ਕੁਛ ਹਲਕਾ ਜਿਹਾ ਖਾਣ ਨੂੰ ਹੋਵੇ, ਕੁਛ ਵੱਖਰਾ ਜਿਹਾ ਖਾਣ ਨੂੰ ਦਿਲ ਕਰਦਾ ਹੁੰਦਾ ਵਾ, ਤਾਂ ਉਦੋਂ ਦਹੀਂ ਅਤੇ ਚਟਨੀ ਬਹੁਤ ਵਧੀਆ ਆਪਸ਼ਨ ਹੁੰਦੀ ਏ। ਗਰਮੀਆਂ ਦੇ ਵਿੱਚ ਅਗਰ ਤੁਸੀਂ ਖਾਂਦੇ ਹੋ ਤਾਂ ਦਹੀਂ ਚਟਨੀ ਦੇ ਨਾਲ ਬਹੁਤ ਹੀ ਰੋਟੀ ਸਵਾਦ ਲੱਗਦੀ ਏ। ਅਤੇ ਮੂੰਗਰੇ ਜਾਂ ਸੂੰਗਰੇ ਜਿਹੜੇ ਹੁੰਦੇ ਨੇ, ਇਹ ਸਰਦੀਆਂ ਦੇ ਵਿੱਚ ਹੁੰਦੇ ਨੇ ਅਤੇ ਸਰਦੀਆਂ ਦੇ ਵਿੱਚ ਤੁਸੀਂ ਅਗਰ ਇਹ ਵਾਲੀ ਚਟਨੀ ਬਣਾ ਕੇ ਖਾਓਗੇ ਤਾਂ ਬਹੁਤ ਹੀ ਸਵਾਦ ਲੱਗਦੀ ਹੈ। ਸਾਗ ਦੇ ਨਾਲ ਜਾਂ ਕਿਸੇ ਵੀ ਹੋਰ ਦਾਲ ਸਬਜ਼ੀ ਦੇ ਨਾਲ ਵੀ ਖਾਓਗੇ ਤਾਂ ਦਾਲ ਸਬਜ਼ੀ ਦਾ ਟੇਸਟ ਆ ਜਿਹੜਾ ਦੁੱਗਣਾ ਹੋ ਜਾਂਦਾ ਵਾ। ਸਾਨੂੰ ਚਟਨੀ ਤਾਂ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ, ਨਾਲੇ ਸਿੰਪਲ ਹੁੰਦੀ, ਨਾਲੇ ਬਿਨਾਂ ਤੜਕੇ ਫੜਕਿਆਂ ਤੋਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਅਤੇ ਮਿਰਚਾਂ ਆਪਣੀਆਂ ਬਿਲਕੁਲ ਪੀਸੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਦੋ ਮੀਡੀਅਮ ਜਿਹੇ ਸਾਈਜ਼ ਦੇ ਪਿਆਜ਼ ਛਿੱਲ ਕੇ ਰੱਖ ਲਏ ਸੀ ਕੋਲੇ ਅਤੇ ਉਹਨਾਂ ਨੂੰ ਆਪਾਂ ਕੱਟ ਲਵਾਂਗੇ। ਤੁਸੀਂ ਲੰਬੇ ਲੰਬੇ ਵੀ ਕੱਟ ਕੇ ਪਾ ਸਕਦੇ ਹੋ ਅਤੇ ਇਸ ਤੋਂ ਬਰੀਕ ਵੀ ਪਾ ਸਕਦੇ ਹੋ।
ਹੁਣ ਆਪਾਂ ਪਿਆਜ਼ਾਂ ਨੂੰ ਵੀ ਦਰਦਰਾ ਜਿਹਾ ਕੁੱਟ ਲੈਣਾ ਵਾ, ਜ਼ਿਆਦਾ ਨਹੀਂ ਪੀਸਣਾ ਗਾ, ਦਰਦਰਾ ਜਿਹਾ ਕੁੱਟਣਾ ਵਾ। ਜਦੋਂ ਇਹ ਦਰਦਰੇ ਜਿਹੇ ਕੁੱਟੇ ਗਏ ਤਾਂ ਆਪਾਂ ਜਿਹੜੇ ਸੂੰਗਰੇ ਆ ਸਾਈਡ 'ਤੇ ਰੱਖੇ, ਉਹ ਵੀ ਆਪਾਂ ਇਸ ਦੇ ਵਿੱਚ ਚੀਰ ਕੇ ਪਾ ਦੇਵਾਂਗੇ ਤੇ ਫਿਰ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਵਾਂਗੇ। ਦੋਸਤੋ, ਅਗਰ ਤੁਸੀਂ ਚੈਨਲ 'ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਨਾਲ ਵਾਲਾ ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਦੇਖੋ ਜੀ, ਪਿਆਜ਼ ਆਪਣੇ ਦਰਦਰੇ ਜਿਹੇ ਕੁੱਟੇ ਗਏ ਆ। ਹੁਣ ਆਪਾਂ ਇਸ ਦੇ ਵਿੱਚ ਸੂੰਗਰੇ ਕੱਟ ਕੇ ਪਾ ਦੇਵਾਂਗੇ। ਪਿਆਜ਼ ਅਤੇ ਸੂੰਗਰੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਆਪਾਂ ਪੀਸ ਲਏ ਨੇ ਤੇ ਬਿਲਕੁਲ ਦੇਖੋ ਮਹੀਨ ਹੋ ਗਏ ਨੇ। ਚਟਨੀ ਆਪਣੀ ਬਿਲਕੁਲ ਬਣ ਕੇ ਰੈਡੀ ਆ ਤੇ ਇਸ ਨੂੰ ਬਣਾਉਣ ਦੇ ਵਿੱਚ ਕੋਈ ਜ਼ਿਆਦਾ ਚਿਰ ਨਹੀਂ ਲੱਗਾ, ਪੰਜ ਸੱਤ ਮਿੰਟ ਹੀ ਲੱਗਦੇ ਨੇ। ਮਿਹਨਤ ਜ਼ਰੂਰ ਲੱਗ ਜਾਂਦੀ ਹੈ ਥੋੜ੍ਹੀ ਜਿਹੀ ਇਹਦੇ 'ਤੇ, ਕਿਉਂਕਿ ਤੁਸੀਂ ਮਿਕਸੀ ਦੇ ਨਾਲ ਬਣਾਉਂਦੇ ਹੋ ਤਾਂ ਉਹ ਸਕਿੰਟਾਂ 'ਚ ਹੀ ਬਣ ਕੇ ਰੈਡੀ ਹੋ ਜਾਂਦੀ ਹੈ, ਇਹਦੇ 'ਤੇ ਕੁਛ ਟਾਈਮ ਲੱਗ ਜਾਂਦਾ ਵਾ। ਪਰ ਇਸ ਤਰ੍ਹਾਂ ਦੇ ਨਾਲ ਚੀਜ਼ਾਂ ਬਣਾ ਕੇ ਖਾਂਦੇ ਹੋ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀਆਂ ਨੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਹੁਣ ਆਪਾਂ ਸਾਰੀ ਚਟਨੀ ਨੂੰ ਕੱਢ ਲਵਾਂਗੇ ਸਾਈਡ 'ਤੇ ਕਿਸੇ ਭਾਂਡੇ ਦੇ ਵਿੱਚ, ਤੇ ਤੁਸੀਂ ਇਸ ਤਰ੍ਹਾਂ ਦੇ ਨਾਲ ਚਟਨੀ ਬਣਾ ਕੇ ਜ਼ਰੂਰ ਖਾਣਾ। ਅਗਰ ਤੁਸੀਂ ਵੀ ਖਾਂਦੇ ਹੋ ਤਾਂ ਮੈਨੂੰ ਜ਼ਰੂਰ ਦੱਸਣਾ ਵੀ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹ ਵਾਲੀ ਚਟਨੀ ਬਣਾ ਕੇ ਖਾਂਦੇ ਹੋ। ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਹੱਸਦੇ ਰਹੋ, ਵੱਸਦੇ ਰਹੋ। ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ। Thank you.